ਸੱਚੇ ਦਾਤਾ ਰਹਿਬਰ ਨੇ ਸਭ ਤੋਂ ਵੱਡੀ ਸਿੱਖਿਆ ਜੋ ਦਿੱਤੀ ਹੈ ਕਿ ਸਮਾਜ, ਪ੍ਰਕਿਰਤੀ ਜਿੰਨੀ ਵੀ ਰੱਬ ਨੇ ਸਜਾਈ ਹੈ, ਬਣਾਈ ਹੈ, ਉਹਦੇ ਵਿੱਚ ਕੋਈ ਵੀ ਦੁਖੀ ਨਜ਼ਰ ਆਏ ਤਾਂ ਸਾਡੇ ਜੋ ਭਗਤ ਜਨ, ਜਿਨ੍ਹਾਂ ਨੂੰ ਪ੍ਰੇਮੀ ਸ਼ਬਦ ਵੀ ਦਿੱਤਾ ਪਰਮਪਿਤਾ ਪਰਮਾਤਮਾ ਨੇ, ਸਤਿਗੁਰ ਦਾਤਾ ਨੇ, ਕਿ ਉਹ ਪ੍ਰੇਮੀ ਜਾ ਕੇ ਉਹਨਾਂ ਦੀਨ ਦੁਖੀਆਂ ਦੀ ਮਦਦ ਕਰਿਆ ਕਰੋ। ਯਾਨੀ ਸੱਚਾ ਸੌਦੇ ਦਾ ਸਭ ਤੋਂ ਵੱਡਾ ਸੰਦੇਸ਼ ਇਹੀ ਹੈ ਕਿ ਸਰਬ ਧਰਮ ਨਾਲ, ਸਰਬ ਜਾਤ ਪਾਤ ਤੋਂ ਉੱਚੇ ਉੱਠ ਕੇ ਪਿਆਰ ਕਰਨਾ ਔਰ ਬੇਗਰਜ ਪਿਆਰ ਕਰਨਾ, ਜਿਹਦੇ 'ਚ ਗਰਜ ਨਹੀਂ ਹੋਣੀ ਚਾਹੀਦੀ। ਐਡੀ ਵੱਡੀ ਸਿੱਖਿਆ ਪਰਮ ਪਿਤਾ ਸੱਚੇ ਦਾਤਾ ਰਹਿਬਰ ਨੇ ਦੇ ਦਿੱਤੀ ਔਰ ਬੜੀ ਖੁਸ਼ੀ ਹੁੰਦੀ ਹੈ ਜਦੋਂ ਕਰੋੜਾਂ ਸਾਧ ਸੰਗਤ ਉਹਨੂੰ ਫੋਲੋ ਕਰ ਰਹੀ ਹੈ। ਸੋ ਐਦਾਂ ਦਾ ਕੰਮ ਕਰਨ ਵਾਸਤੇ ਪ੍ਰੇਰਨਾਦਾਇਕ ਰਾਸਤਾ ਚੁਣਿਆ ਸਾਈਂ ਮਸਤਾਨਾ ਜੀ ਦਾਤਾ ਰਹਿਬਰ ਨੇ, ਜਿਹਦਾ ਨਾਮ ਰੱਖਿਆ ਗਿਆ ਸੱਚਾ ਸੌਦਾ। ਔਰ ਇਹ ਤੁਹਾਨੂੰ ਅਸੀਂ ਯਕੀਨ ਨਾਲ ਕਹਿੰਦੇ ਹਾਂ ਔਰ ਅਸੀਂ ਵੀ ਵਾਅਦਾ ਕਰਦੇ ਹਾਂ, ਤੁਸੀਂ ਵੀ ਕਰਿਓ ਜੇ ਤੁਹਾਨੂੰ ਚੰਗਾ ਲੱਗਿਆ ਤਾਂ, ਕਿ ਇਹ ਸੱਚਾ ਸੌਦਾ ਸੱਚ ਤੇ ਚੱਲਦਾ ਆਇਆ ਹੈ ਔਰ ਹਮੇਸ਼ਾ ਸੱਚ ਤੇ ਹੀ ਚੱਲਦਾ ਰਹੇਗਾ। ਅਸੀਂ ਵੀ ਵਾਅਦਾ ਕਰਦੇ ਹਾਂ, ਜਿੰਨਾ ਚਿਰ ਸਰੀਰ 'ਚ ਆਖਰੀ ਬੂੰਦ ਹੈ, ਸਾਂਸ ਹੈ, ਸੱਚ ਦਾ ਸਾਥ ਕਦੇ ਵੀ ਨਹੀਂ ਛੱਡਾਂਗੇ। ਪਰਮ ਪਿਤਾ ਪਰਮਾਤਮਾ ਅੱਲਾ ਵਾਹਿਗੁਰੂ ਦਾ ਸਾਥ ਕਦੇ ਨਹੀਂ ਛੱਡਾਂਗੇ, ਉਹਦੀ ਯਾਦ 'ਚ ਹਮੇਸ਼ਾ ਲੱਗੇ ਰਵਾਂਗੇ ਔਰ ਉਹਦੀ ਔਲਾਦ ਲਈ ਹਰ ਉਹ ਭਲਾ ਕੰਮ ਕਰਾਂਗੇ ਜੋ ਸਮਾਜ ਦੇ ਵਿੱਚ ਜ਼ਰੂਰੀ ਹੈ। ਸੋ ਸਾਡਾ ਜ਼ਿੰਦਗੀ ਦਾ ਮਕਸਦ ਸਮਾਜ ਦਾ ਭਲਾ ਕਰਨਾ ਹੈ। ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕਿਸੇ ਵੀ ਧਰਮ ਦੇ ਬਾਰੇ ਇੱਕ ਸ਼ਬਦ ਵੀ ਗਲਤ ਬੋਲਣ ਦੀ ਕਲਪਨਾ ਨਹੀਂ ਕਰ ਸਕਦੇ। ਉੱਨੀ ਸੌ ਅਠਤਾਲੀ ਤੋਂ ਲੈ ਕੇ ਅੱਜ ਤੱਕ ਕੋਈ ਵੀ ਸਾਨੂੰ ਦੱਸੇ ਅਸੀਂ ਕਿਹੜੇ ਧਰਮ ਜਾਂ ਕਿਹੜੇ ਜਾਤ ਦੀ ਨਿਖੇਧੀ ਕੀਤੀ ਹੈ। ਵੈਸੇ ਗੱਲਾਂ ਬਣਾਉਣ ਨੂੰ ਜੋ ਮਰਜ਼ੀ ਬਣਾਈ ਜਾਓ, ਉਹ ਇੱਕ ਅੱਡ ਚੀਜ਼ ਹੈ, ਪਰ ਸਾਡੀਆਂ ਸਤਸੰਗਾਂ ਸੁਣ ਲਓ, ਉਦੋਂ ਤੋਂ ਲੈ ਕੇ ਹੁਣ ਤੱਕ ਰਿਕਾਰਡਡ ਹਨ। ਕਿਤੇ ਵੀ ਕਿਸੇ ਵੀ ਧਰਮ ਨੂੰ ਅਸੀਂ ਬੁਰਾ ਨਹੀਂ ਕਹਿੰਦੇ, ਕਿਉਂਕਿ ਸਾਰੇ ਧਰਮਾਂ 'ਚ ਇੱਕੋ ਹੀ ਸਿੱਖਿਆ ਹੈ ਜੋ ਸਾਡੇ ਪਵਿੱਤਰ ਵੇਦਾਂ 'ਚ ਸਿੱਖਿਆ ਦਿੱਤੀ ਗਈ ਸੀ, ਕਿਉਂਕਿ ਉਹ ਪਹਿਲਾਂ ਬਣੇ ਹਨ, ਉਦੋਂ ਬਾਅਦ ਆਏ ਜਿੰਨੇ ਵੀ ਧਰਮ ਹਨ ਸੇਮ ਸਿੱਖਿਆ ਦਿੱਤੀ ਗਈ ਹੈ। ਯਾਨੀ ਸਭ ਦੀ ਸਾਂਝੀ ਸਿੱਖਿਆ ਹੈ ਕਿ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰੋ ਔਰ ਹੱਕ ਹਲਾਲ ਦਸਾਂ ਨੌਆਂ ਦੀ ਕਿਰਤ ਕਰਕੇ ਖਾਓ, ਮਿਹਨਤ ਕਰੋ ਔਰ ਕਰਮ ਯੋਗੀ ਬਣੋ, ਗਿਆਨ ਯੋਗੀ ਬਣੋ।
ਸਾਰੇ ਧਰਮਾਂ ਦੀ ਇਹ ਸਿੱਖਿਆ ਹੈ। ਲਾਗੂ ਕਰਦੇ ਹਨ ਧਰਮਾਂ ਦੇ ਵਿੱਚ, ਜ਼ਰੂਰ ਕਰਦੇ ਹੋਣਗੇ, ਪਰ ਸਾਨੂੰ ਗਿਣਤੀ ਦਾ ਨਹੀਂ ਪਤਾ। ਹਾਂ, ਜੋ ਬੱਚੇ ਸਾਡੇ ਇਨਸਾਨੀਅਤ ਦੇ ਪਹਿਰਾ ਦੇ ਰਹੇ ਹਨ, ਉਹਨਾਂ ਦਾ ਸਾਨੂੰ ਜ਼ਰੂਰ ਪਤਾ ਹੈ। ਛੇ ਕਰੋੜ ਤੋਂ ਉੱਪਰ ਸਾਡੇ ਬੱਚੇ ਉਸ ਇਨਸਾਨੀਅਤ ਦੀ ਸੰਭਾਲ ਕਰ ਰਹੇ ਹਨ, ਪ੍ਰਕਿਰਤੀ ਦੀ ਸੰਭਾਲ ਕਰ ਰਹੇ ਹਨ। ਸ਼ਾਬਾਸ਼ ਬੱਚਿਓ, ਔਰ ਸ਼ਾਬਾਸ਼ ਉਹ ਪਰਮਪਿਤਾ ਪਰਮਾਤਮਾ ਸ਼ਾਹ ਸਤਨਾਮ ਸ਼ਾਹ ਮਸਤਾਨ ਦਾਤਾ ਰਹਿਬਰ, ਜਿਨ੍ਹਾਂ ਨੇ ਇਹ ਰਾਹ ਦਿਖਾਇਆ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sach kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।